ਪਿਆਰੇ ਪੰਜਾਬੀਓ, ਨਸ਼ਿਆਂ 'ਤੇ ਮੈਂ ਪਹਿਲਾਂ ਵੀ ਵੀਡੀਓਜ਼ ਬਣਾਈਆਂ ਨੇ। ਨਸ਼ਿਆਂ 'ਤੇ ਬਕਾਇਦਾ ਮੈਂ ਲੜੀਵਾਰ ਚਿੰਬੜ ਗਏ ਭੂਤ ਵੈਰ ਨੇ ਕਈ ਵੀਡੀਓਜ਼ ਬਣਾਈਆਂ ਨੇ, ਜਿਨ੍ਹਾਂ ਦਾ ਪੰਜਾਬੀਆਂ ਨੂੰ ਲਾਭ ਵੀ ਹੁੰਦਾ। ਕੋਈ ਵੀਰ ਨਸ਼ੇ ਤੋਂ ਬਚ ਜਾਏ, ਬਹੁਤ ਚੰਗੀ ਗੱਲ ਹੁੰਦੀ ਆ। ਕਈ ਪਰਿਵਾਰਾਂ ਦੇ ਵਿੱਚ ਦੇਖਿਆ ਗਿਆ ਕਿ ਪੁਰਾਣੇ ਉਹਨਾਂ ਦੇ ਜੋ ਪਰਿਵਾਰ ਦੇ ਮੈਂਬਰ ਨੇ ਨਸ਼ਾ ਲੈਂਦੇ ਸੀ, ਉਹ ਬੱਚਿਆਂ ਦੀਆਂ ਫੀਸਾਂ ਨਹੀਂ ਦੇ ਸਕੇ, ਹੋਰ ਸਹੂਲਤਾਂ ਨਹੀਂ ਦੇ ਸਕੇ ਅਤੇ ਉਹਨਾਂ ਨੂੰ ਕੋਈ ਸਮਾਜ ਵਿੱਚ ਸਤਿਕਾਰ ਵੀ ਨਹੀਂ ਮਿਲਿਆ। ਇੱਥੇ ਬੱਸ ਨਹੀਂ ਹੋਈ। ਫਿਰ ਦਾਦੇ ਤੋਂ ਬਾਅਦ ਪਿਤਾ, ਪੋਤਾ, ਤਿੰਨ ਤਿੰਨ ਪੀੜ੍ਹੀਆਂ ਜਿਹੜੀਆਂ ਆਦੀ ਹੋ ਗਈਆਂ। ਅੱਗੇ ਵੀ ਹਲੇ ਕੋਈ ਪਤਾ ਨਹੀਂ। ਪਿਆਰੇ ਵੀਰੋ, ਸਮਾਜ ਵਿੱਚ ਸਤਿਕਾਰ ਨਹੀਂ ਰਹਿੰਦਾ ਅਤੇ ਪੀੜ੍ਹੀ ਦਰ ਪੀੜ੍ਹੀਆਂ ਦਾਗੀ ਹੋ ਜਾਂਦੀਆਂ। ਅੱਜ ਕੱਲ੍ਹ ਨਸ਼ਿਆਂ ਦੇ ਵਿੱਚ ਜੋ ਸੁਣਿਆ, ਫੈਂਟਾਨਾਈਲ ਨਾਂ ਦਾ ਇੱਕ ਜਿਹੜਾ ਹੈਗਾ ਪਦਾਰਥ ਪਾਇਆ ਜਾਂਦਾ। ਫੈਂਟਾਨਾਈਲ ਬਾਰੇ ਦੱਸਿਆ ਗਿਆ, ਜੋ ਪਤਾ ਲੱਗਦਾ ਕਿ ਉਹ ਜੰਗਲੀ ਜਾਨਵਰ ਜਦੋਂ ਫੱਟੜ ਹੋ ਜਾਂਦੇ ਨੇ, ਜਦੋਂ ਡਾਕਟਰ ਜਿਹੜੇ ਦੇਸ਼ਾਂ ਦੇ ਵਿੱਚ ਉਹਨਾਂ ਦਾ ਟਰੀਟਮੈਂਟ ਕਰਦੇ ਨੇ, ਉਹ ਇੱਕ ਗੰਨ ਦੇ ਨਾਲ ਟੀਕਾ ਮਾਰਦੇ ਨੇ ਉਹਨਾਂ ਨੂੰ। ਉਹ ਟੀਕਾ ਜਾ ਕੇ ਖੁੱਭ ਜਾਂਦਾ ਅਤੇ ਉਹ ਫੈਂਟਾਨਾਈਲ ਜਿਹੜੀ ਆ, ਉਹਦੇ ਨਾਲ ਉਹ ਜੰਗਲੀ ਜਾਨਵਰ ਜਾਨਵਰ ਜਿਹੜਾ ਬੇਹੋਸ਼ ਹੋ ਜਾਂਦਾ ਅਤੇ ਬੇਹੋਸ਼ ਹੋਣ ਦੇ ਨਾਲ ਉਹ ਉਹਦਾ ਟਰੀਟਮੈਂਟ ਕਰਦੇ ਨੇ, ਇਲਾਜ ਕਰਦੇ ਨੇ। ਉਸ ਤੋਂ ਬਾਅਦ ਉਹਨੂੰ ਹੋਸ਼ ਆ ਜਾਂਦੀ ਆ। ਉਹ ਫੈਂਟਾਨਾਈਲ ਜਿਹੜੀ ਹਾਥੀ ਵਰਗੇ ਜਾਨਵਰਾਂ ਨੂੰ ਬੇਹੋਸ਼ ਕਰ ਦਿੰਦੀ ਹੈ, ਉਹ ਵੱਖ ਵੱਖ ਨਸ਼ਿਆਂ ਵਿੱਚ ਮਿਲਾਵਟ ਦੇ ਤੌਰ 'ਤੇ ਆ ਰਹੀ ਹੈ, ਜਿਹਦੇ ਨਾਲ ਮੌਤਾਂ ਦੀ ਗਿਣਤੀ ਜਿਹੜੀ ਆ ਵੱਧ ਰਹੀ ਆ।
ਨ ਨਸ਼ਾ ਲੈਣਾ ਸੇਫ ਨਹੀਂ ਹੈ, ਸੁਰੱਖਿਅਤ ਨਹੀਂ ਹੈ। ਜੇ ਤੁਸੀਂ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ, ਆਪਣਾ ਘਰ, ਪਰਿਵਾਰ, ਜਾਇਦਾਦ ਬਚਾਉਣੀ ਚਾਹੁੰਦੇ ਹੋ, ਤਾਂ ਕਿਰਪਾ ਕਰਕੇ ਬੇਨਤੀ ਮੰਨੀ ਜਾਏ ਕਿ ਹਰ ਕਿਸਮ ਦੇ ਨਸ਼ੇ ਤੋਂ ਬਿਲਕੁਲ ਹੀ ਪਰੇ ਹੋ ਜਾਓ, ਬਿਲਕੁਲ ਹੀ ਉਹਨੂੰ ਕਬੂਲ ਨਾ ਕਰੋ। ਕਿੰਨਾ ਕੋਈ ਉਹਦਾ ਪ੍ਰਚਾਰ ਕਰੇ, ਕਿੰਨਾ ਕੋਈ ਕੁਛ ਕਹੇ, ਕਿਉਂਕਿ ਫੈਂਟਾਨਾਈਲ ਬਿਲਕੁਲ ਜਾਨਲੇਵਾ ਹੈ। ਇਸ ਦੇ ਨਾਲ ਨਸ਼ਾ ਖਾਣ ਵਾਲੇ ਦੀ ਮੌਤ ਵੀ ਹੋ ਸਕਦੀ ਹੈ, ਹੋ ਸਕਦੀ ਹੈ ਨਹੀਂ, ਹੋਵੇਗੀ। ਇਸ ਲਈ ਪਿਆਰੇ ਪੰਜਾਬੀਓ, ਜੋ ਲੋਕ ਆਪਦੀ ਜਾਣਕਾਰੀ ਇਕੱਠੀ ਕਰਕੇ ਤੁਹਾਨੂੰ ਦੱਸਦੇ ਨੇ ਕਿ ਨਸ਼ਿਆਂ ਦੇ ਕੀ ਨੁਕਸਾਨ ਨੇ, ਉਹਨਾਂ ਦੀ ਬੇਨਤੀ ਸੁਣਿਆ ਕਰੋ, ਮੰਨਿਆ ਕਰੋ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।